ਪੰ ਆਲੂ ਵਾਲੀਆ ਜੀ ਏਡੀਸੀਪੀ 1 ਮਿਸਟਰ ਸੁਰਿੰਦਰ ਏਸੀਪੀ ਮਨਜੀਤ ਸਾਡੇ ਐਸਐਚਓ ਗੇਟ ਹਕੀਮਾ ਤੇ ਅਮੋਲਕ ਸੀਆਈਏ 1 ਦੀ ਜਿਹੜੇ ਇੰਚਾਰਜ ਨੇ ਇੰਸਪੈਕਟਰ ਸਾਹਿਬ ਇਹਨਾਂ ਸਾਰਿਆਂ ਵੱਲੋਂ ਬਹੁਤ ਜ਼ਿਆਦਾ ਮਿਹਨਤ ਕੀਤੀ ਗਈ ਕਿਉਂਕਿ ਪਹਿਲਾਂ ਤਾਂ ਇਹਦੇ ਵਿੱਚ ਮੋਟਿਵ ਨਹੀਂ ਕਲੀਅਰ ਹੋ ਰਿਹਾ ਸੀਗਾ ਕਰਦਿਆਂ ਨੂੰ ਵੀ ਕਾਫੀ ਸ਼ੱਕ ਸੀ ਕਿ ਕਿਸੇ ਬੰਦੇ ਨਾਲ ਉਹਨਾਂ ਦਾ ਕੋਰਟ ਕਾਰਡ 'ਚ ਕੋਈ ਮੈਟਰ ਚੱਲ ਰਿਹਾ ਸੀ ਵੀ ਉਹਨਾਂ ਨੇ ਸ਼ਾਇਦ ਇਹ ਕੰਮ ਕਰਵਾ ਦਿੱਤਾ ਬਟ ਇਨੂੰ ਬੜਾ ਬਰੀਕੀ ਨਾਲ ਟੈਕਨੀਕਲੀ ਔਰ ਸਾਇੰਟੀਫਿਕਲੀ ਔਰ ਜਿਹੜੀ ਅਸਲੀ ਪੁਲਿਸਿੰਗ ਪ੍ਰੋਫੈਸ਼ਨਲ ਵੇ ਆਫ ਇਨਵੈਸਟੀਗੇਸ਼ਨ ਉਹਦੇ ਚ ਇਹਨੂੰ ਅਸੀਂ ਇਨਵੈਸਟੀਗੇਟ ਕੀਤਾ ਉਹਦੇ ਚ ਤਿੰਨ ਬੰਦੇ ਗ੍ਰਿਫਤਾਰ ਕੀਤੇ ਗਏ ਜਿਨ੍ਹਾਂ ਨੇ ਐਕਚੁਅਲੀ ਮਰਡਰ ਕੀਤਾ ਉਹਦੇ ਚ ਮੇਨ ਹੈਗਾ ਪ੍ਰਿੰਸ 엘ੀਅਸ ਬੌਕਸਰ ਇਹ ਛਾਰਟੇ ਦਾ ਰਹਿਣ ਵਾਲਾ 19 ਸਾਲ ਦੀ ਉਮਰ ਹੈ 11ਵੀਂ ਪਾਸ ਹੈ ਦੂਜਾ ਹੈ ਦਿਪਕ ਪ੍ਰਤਾਪ ਉਰਫ ਪੋਲੂ ਇਹ ਵੀ ਹਰਗੋਬਿੰਦ ਐਵੇਨਿਊ ਛਾਟੇ ਦਾ ਰਹਿਣ ਵਾਲਾ ਹੈ तकरीबन 18 ਸਾਲ ਦਾ ਹੈਗਾ ਇਹ ਔਰ ਤੀਸਰਾ ਹੈਗਾ ਦਾਨਿਸ਼ ਇਲੀਅਸ ਗੁੱਗੂ ਇਹ ਕੋਟ ਖਾਲਸਾ ਅਮਰਸਰ ਦਾ ਹੈ ਰਹਿਣ ਵਾਲਾ ਇਹਦੀ ਉਮਰ ਵੀ तकरीबन 18 ਸਾਲ ਤੋਂ ਉੱਪਰ ਹੈ ਮੇਨ ਗੱਲ ਇਹ ਆਈ ਹੈ ਮੋਟਿਵੇ ਜਿਹੜੀ ਨਿਕਲ ਕੇ ਕਿ ਪੋਲੂ ਜਿਹੜਾ ਲੜਕਾ ਹੈਗਾ ਦਿਪਕ ਪ੍ਰਤਾਪ ਇਹਨਾਂ ਦੇ ਪਰਿਵਾਰ ਨਾਲ ਪੁਰਾਣਾ ਯਸ਼ਪਾਲ ਦੇ ਪਰਿਵਾਰ ਨਾਲ ਰঞ্জਿਤ ਸਿੰਘੀ ਉਹਦੇ ਦਾਦਾ ਦਾਦੀ ਨੂੰ ਵੀ ਅੰਦਰ ਕਰਾਇਆ ਸੀ ਉਸ ਤੋਂ ਇਲਾਵਾ ਇਹਦੇ ਜਿਹੜਾ ਮੇਨ ਐਂਗਲ ਆਇਆ ਕਿ ਜਿਹੜਾ ਦੀਪਕ ਪ੍ਰਤਾਪ ਭੋਲੂ ਹੈ ਇਹਨੂੰ ਡਾਊਟ ਸੀਗਾ ਕਿ ਮੇਰੇ ਮਦਰ ਜਿਹੜੇ ਹੈਗੇ ਆ ਉਹਨਾਂ ਦੇ ਬਾਰੇ ਗਲਤ ਇਹਦੀ ਇੰਟੈਂਸ਼ਨ ਹੈਗੀ ਹੈ ਯਸ਼ਪਾਲ ਮਰਨ ਵਾਲੇ ਦੀ ਔਰ ਉਹ ਉਸ ਮੁਤਾਬਕ ਉਹਨੂੰ ਲੱਗਦਾ ਸੀ ਕਿ ਕਿਉਂਕਿ ਉਹਦੇ ਫਾਦਰ ਜੇਲ੍ਹ 'ਚ ਨੇ ਤੇ ਉਹ ਕੋਈ ਇਹੋ ਜਿਹਾ ਉਹਨੂੰ ਲੱਗਿਆ ਕਿ ਰਿਲੇਸ਼ਨਸ਼ਿਪ ਨਾ ਡਵੈਲਪ ਹੋ ਜੇ ਜਾਂ ਹੋ ਗਿਆ ਹੋਵੇ ਤੇ ਅਸ਼ਪਾਲ ਦੀ ਜਿਹੜੀਆਂ ਹਰਕਤਾਂ ਸੀਗੀਆਂ ਉਹ ਤੋਂ ਇਹਨੂੰ ਕਾਫੀ ਗੁੱਸਾ ਸੀਗਾ ਯੰਗਸਟਰ ਨੂੰ ਤੋਂ ਨੇ ਇਸ ਗੁੱਸੇ ਨਾਲ ਇਸ ਇੰਟੈਂਸ਼ਨ ਨਾਲ ਇਹ ਬੰਦੇ ਤਿਆਰ ਕੀਤੇ ਜਿਹੜੇ ਦੀਪਕ ਪ੍ਰਿੰਸ ਬੌਕਸਰ ਵਗੈਰਾ ਹੈਗੇ ਤੇ ਦਾਨਿਸ਼ ਕੁਕੂ ਜੋ ਇਹਦੇ ਪੁਰਾਣੇ ਵਾਕਫ ਸੀਗੇ ਔਰ ਇਹਨਾਂ ਨਾਲ ਪਹਿਲਾਂ 2 ਲੱਖ ਦੇ ਪੇਚ ਵਿੱਚ ਗੱਲ ਹੋਈ ਸੁਪਾਰੀ ਕਿਲਿੰਗ ਦੀ ਪਰ ਅਲਟੀਮੇਟਲੀ 1 ਲੱਖ ਰੁਪਇਆ ਦਿੱਤਾ ਗਿਆ ਤੇ ਉਹ ਇਹਨਾਂ ਨੇ ਉਸ ਦਿਨ ਜਾ ਕੇ ਉਹਨੂੰ ਯਸ਼ਪਾਲ ਉਹਨਾਂ ਨੂੰ ਗੋਲੀਆਂ ਮਾਰੀਆਂ ਤੇ ਉਹਨਾਂ ਦੀ ਮੌਤ ਹੋ ਗਈ ਉਸ ਤੋਂ ਬਾਅਦ ਇਹ ਕਿਉਂਕਿ ਬਲਾਈਂਡ ਕੇਸ ਸੀ ਬਿਲਕੁਲ ਸਾਡੀਆਂ ਟੀਮਾਂ ਇਹਨਾਂ ਨੂੰ ਫੋਲੋ ਕਰਦੀਆਂ ਨੇ ਛੋਟੇ ਛੋਟੇ ਲੀਡ ਜਿੱਥੋਂ ਵੀ ਸਾਨੂੰ ਮਿਲਦੀਆਂ ਰਹੀਆਂ ਘਰੋਂ ਇਹ ਸਾਰੇ ਭੱਜੇ ਹੋਏ ਸੀਗੇ ਸਾਨੂੰ ਪਹਿਲਾਂ ਕਲੀਅਰ ਵੀ ਨਹੀਂ ਸੀਗਾ ਕਿ ਕੌਣ ਕੌਣ ਬੰਦੇ ਕਿਵੇਂ ਕਿਵੇਂ ਕੀ ਕੀ ਰੋਲ ਹੈ ਔਰ ਕੀ ਮੋਟਿਵ ਹੈ ਮੇਨ ਮੋਟਿਵ ਦੀ ਜਿਹੜਾ ਇਸ਼ੂ ਸੀਗਾ ਇਸ ਇਨਵੈਸਟੀਗੇਸ਼ਨ ਦੇ ਵਿੱਚ ਤੋਂ ਰਾਜਸਥਾਨ ਦੇ ਵਿੱਚ ਚਾਹੇ ਉਹ ਜੈਪੁਰ ਹੈ ਚਾਹੇ ਉਹ ਅਜਮੇਰ ਹੈ ਚਾਹੇ ਪੁਸ਼ਕਰ ਹੈ ਉਤਰਾਖੰਡ ਹੈ ਹਰਦੁਆਰ ਹੈ ਦਿੱਲੀ ਹੈ ਉੱਥੇ ਬਹੁਤ ਸਾਰੀਆਂ ਟੀਮ ਸਾਡੀਆਂ ਜਿਹੜੀਆਂ ਉਹ ਰੇਡ ਕਰਦੀ ਰਹੀਆਂ ਫਾਲੋ ਕਰਦੀ ਰਹੀਆਂ ਤੋਂ ਅਲਟੀਮੇਟਲੀ ਮੈਂ ਨੂੰ ਬੜੀ ਵੱਡੀ ਸਕਸੈਸ ਮੰਨਦਾ ਕਿ ਸਾਰੀ ਉਥੀ ਜਿਹੜੀ ਹੈ ਸੁਲਝਾਈ ਗਈ ਔਰ ਇਦੇ ਚ ਤਿੰਨੋਂ ਬੰਦੇ ਗ੍ਰਿਫਤਾਰ ਕੀਤੇ ਗਏ ਔਰ ਜਿਹੜਾ ਵੈਪਨ ਆਫ ਅਫੈਂਸ ਹੈ ਉਹ ਵੀ ਰਿਕਵਰ ਕੀਤਾ ਗਿਆ ਤੇ ਜਿਹੜੀ ਭੋਲੂ ਦੀ ਗ੍ਰਿਫਤਾਰੀ ਹੈ ਉਸ 15 ਤਰੀਕ ਨੂੰ ਹੋਈ ਹੈ ਇਹਨਾਂ ਦੋਨਾਂ ਦੀ 17 ਤਰੀਕ ਦੀ ਹੈਗੀ ਹੈ ਗ੍ਰਿਫਤਾਰੀ ਅਲੱਗ-ਅਲੱਗ ਜਗ੍ਹਾ ਤੋਂ ਅੰਮ੍ਰਿਤਸਰ ਦੇ ਵਿੱਚ ਸੋ ਮੈਂ ਇਹਦੇ ਚ ਅਗਲੀ ਗੱਲ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਇੱਕ ਬੰਦਾ ਹੋਰ ਰਹਿੰਦਾ ਇਹਦੇ ਨਾਲ ਦਾ ਸਾਥੀ ਜੋ ਇਹਨਾਂ ਦੇ ਆਈ ਹੈ ਇੰਟਰੋਗੇਸ਼ਨ ਦੇ ਵਿੱਚ ਉਹ ਵੀ ਅਸੀਂ ਜਲਦੀ ਕਾਬੂ ਕਰਾਂਗੇ ਇਸ ਤੋਂ ਇਲਾਵਾ ਜਿਹੜਾ ਇਹਦਾ ਪਛੋਕੜ ਹੈ ਪ੍ਰਿੰਸ ਬੌਕਸਰ ਦੇ ਖਿਲਾਫ ਤਿੰਨ ਮੁਕਦਮੇ ਨੇ ਐਨਡੀਪੀਐਸ ਐਕਟ ਦਾ ਹੈਗਾ ਨਵਾਂ ਸ਼ਹਿਰ ਦੇ ਵਿੱਚ ਜਿੱਥੇ ਉਹ ਪੀਓ ਹੈ ਤੇ ਇੱਕ ਸਨੇਚਿੰਗ ਦਾ ਹੈਗਾ ਪੀਏਯੂ ਲੁਧਿਆਣਾ ਥਾਣੇ ਦੇ ਵਿੱਚ ਦਾਨਿਸ਼ ਦੇ ਖਿਲਾਫ ਤਿੰਨ ਮੁਕਦਮੇ ਨੇ ਐਨਡੀਪੀਐਸ ਐਕਟ ਦੇ ਔਰ ਇੱਕ ਡੁਕਾਤੀ ਦਾ ਵੀ ਹੈਗਾ ਗੇਟ ਕੀਮਾ ਦਾ 399 ਵਗੈਰਾ ਦਾ 25 ਆਰਮਜ਼ ਐਕਟ ਵੀ ਲੱਗਿਆ ਨਾਲ ਓਏ ਇੱਕ ਮੁਕਦਮੇ ਵਿੱਚ ਉਹ ਪੀਓ ਵੀ ਹੈ ਜਿਹੜਾ ਐਸਬੀਐਸ ਨਗਰ ਦਾ ਹੈ ਇਸ ਸਨੇਚਿੰਗ ਚ ਲੁਧਿਆਣੇ ਦੇ ਵਿੱਚ ਵੀ ਇੱਕ ਮੁਕਦਮੇ ਚ ਉਹ ਵਾਂਟਡ ਸੀਗਾ ਤੇ ਦੀਪ ਜਿਹੜਾ ਦੀਪਕ ਭੋਲੂ ਇਹਦੇ ਖਿਲਾਫ ਵੀ ਤਿੰਨ ਅਸਲੈਕਟ ਦੇ ਮੁਕਦਮੇ ਪਹਿਲਾਂ ਦਰਜ ਨੇ ਸੋ ਇਹ ਕ੍ਰਿਮੀਨਲ ਬੰਦੇ ਨੇ ਔਰ ਇਸ ਚ ਨਾਲ ਜਿਹੜੀ ਮੁੱਢਲੀ ਪੁੱਛਗਿੱਛ ਕਿਉਂਕਿ ਹੁਣ ਬੜੀ ਤਾਜ਼ਾ ਇਹ ਗੱਲ ਹੈਗੀ ਹੈ ਫਿਰ ਤੁਹਾਡੇ ਨਾਲ ਸ਼ੇਅਰ ਕਰਨੀ ਬੜੀ ਜ਼ਰੂਰੀ ਸੀਗੀ ਇੱਕ ਮੁਕਦਮਾ ਕੈਂਟ ਥਾਣੇ ਦੇ ਵਿੱਚ ਵੀ ਦਰਜ ਹੋਇਆ ਸੀ ਜਿੱਥੇ ਵੀ ਇਹਨਾਂ ਨੇ ਗੋਲੀ ਚਲਾਈ ਸੀਗੀ 307 ਦਾ ਉਹ ਅਸਲਾ ਐਕਟ ਵੀ ਨਾਲ ਲੱਗਿਆ ਉਹਦੇ ਚ ਵੀ ਇਹਨਾਂ ਦੀ ਸ਼ਮੂਲੀਅਤ ਜਿਹੜੀ ਹੈ ਇਹਨਾਂ ਨੇ ਕਬੂਲੀ ਹੈ ਉਹਨੂੰ ਅਸੀਂ ਹੋਰ ਵੈਰੀਫਾਈ ਡੀਪਲੀ ਕਰ ਰਹੇ ਆਂ ਔਰ ਮੈਨੂੰ ਉਮੀਦ ਹੈ ਕਿ ਜਿਦੇ ਇਹਨਾਂ ਤੇ ਅਗਲੀ ਪੁੱਛਗਿਚ ਹੈ ਉਹ ਤੋਂ ਹੋਰ ਬਹੁਤ ਸਾਰੇ ਖੁਲਾਸੇ ਹੋਣ ਦੀ ਉਮੀਦ ਹੈ ਕਿ ਵੈਪਨ ਵਗੈਰਾ ਇਹਨਾਂ ਨੇ ਕਿੱਥੋਂ ਲੈ ਕੇ ਆਂਦੇ ਕਿੱਦਾਂ ਇਹ ਕਿੱਥੇ ਕਿੱਥੇ ਲੁਕਦੇ ਰਹੇ ਔਰ ਕੀ ਇਹਨਾਂ ਦਾ ਮੋਡਸ ਪਰੈਂਡੀ ਪਹਿਲਾਂ ਰਿਹਾ ਔਰ ਇਹਨੇ ਡਿਸਟ੍ਰਿਕਟਸ ਦੇ ਵਿੱਚ ਜਿਹੜੀ ਇਹਨਾਂ ਦੀ ਆਮਦੁਰਫਤਾ ਚਾਹੀਓ ਐਸਬੀਐਸ ਨਗਰ ਹੈ ਜੀ ਅਸੀਂ ਪੀ ਲੁਧਿਆਣਾ ਦਾ ਏਰੀਆ ਹੈ ਔਰ ਆਪਣੇ ਵੀ ਇਹਦਾ ਮਤਲਬ ਕਾਫੀ ਇਹਨਾਂ ਦਾ ਏਰੀਆ ਆਫ ਆਪਰੇਸ਼ਨ ਲਾਰਜ ਹੈਗਾ ਉਹ ਸਾਰੀਆਂ ਚੀਜ਼ਾਂ ਅਸੀਂ ਟਰੈਕਡਾਊਨ ਕਰਾਂਗੇ ਔਰ ਉਹਨੂੰ ਰਿਕਾਰਡ ਤੇ ਲੈ ਕੇ ਆਵਾਂ ਜਿਹੜਾ ਗੈਂਗ ਦੇ ਨਾਲ ਸੰਬੰਧਿਤ ਹੈਗੇ ਅਰੇ ਗੈਂਗ ਦੀ ਗੱਲ ਕੋਈ ਕਲੀਅਰ ਨਹੀਂ ਹੋਈ ਲੋਕਲ ਗੈਂਗ ਤਾਂ ਇਹ ਹੈਗਾ ਹੀ ਇਹਨਾਂ ਦਾ ਆਪਣਾ ਆਪਸ ਦੇ ਵਿੱਚ ਬਟ ਇਹਨੂੰ ਅੱਗੇ ਫਰਦਰ ਇਨਵੈਸਟੀਗੇਸ਼ਨ ਦੀ ਲੋੜ ਹੈ ਕਿਉਂਕਿ ਬਹੁਤ ਜ਼ਿਆਦਾ ਤਾਜ਼ਾ ਅਰੈਸਟ ਹੈਗੀ ਹੈ ਇਹ ਤੁਹਾਡੇ ਨਾਲ ਸ਼ੇਅਰ ਕੀਤੀ ਜਾਂਦੀ ਹੈ ਔਰ ਅੱਜ ਇਹਨਾਂ ਨੂੰ ਪ੍ਰੋਡਿਊਸ ਕਰਕੇ ਲੰਬਾ ਰਿਮਾਂਡ ਵੀ ਲਵਾਗੇ ਜੀ ਸਰ ਜੀ ਪੀਏ ਦੀ ਇਹ ਵਾਲਾ ਕੇਸ ਇਹ ਆਪੀ ਦੇ ਪੀਏ ਨਾਲ ਉਹਦੇ ਬਾਰੇ ਕੋਈ ਮੈਂ ਤੁਹਾਨੂੰ ਦੱਸਿਆ ਨਾ ਜੀ ਉਹਨਾਂ ਨੂੰ ਉਹ ਡਾਊਟ ਸੀਗੀ ਗੱਲ ਪਰ ਇਸ ਗੱਲ ਦੇ ਵਿੱਚ ਮੋਟਿਵ ਵੀ ਅਲੱਗ ਨਿਕਲਿਆ ਤੇ ਉਹ ਜਿਹੜੀ ਆਪਣੇ ਵਾਰਦਾਤ ਕਰਨ ਵਾਲੇ ਬੰਦੇ ਵੀ ਆਪਾਂ ਫੜ ਲਿਆ ਅਲੋਂਗ ਵਿਦ ਵੈਪਨ ਆਫ ਅਫੈਂਸ ਸਰ ਕੇਸ ਸੋਸ਼ਲ ਮੀਡੀਆ ਦਾ ਸਾਰਾ ਵੀ ਲੈ ਰਿਹਾ ਜੀ ਦੇਖੋ ਸੋਸ਼ਲ ਮੀਡੀਆ ਦਾ ਤਾਂ ਅੱਜ ਕੱਲ ਸਾਰੇ ਯੰਗਸਟਰਸ ਹੀ ਲੈਂਦੇ ਔਰ ਕ੍ਰਿਮੀਨਲਸ ਕਾਫੀ ਟੈਕਨੋਲੋਜੀ ਦਾ ਫਾਇਦਾ ਲੈਂਦੇ ਆ ਬਟ ਏ ਜਿੱਦਾਂ ਆਪਾਂ ਕਹਿੰਨੇ ਕਾਨੂੰਨ ਦੇ ਹੱਥ ਫੜੇ ਲੰਬੇ ਹੁੰਦੇ ਆ ਜੀ ਤੇ ਸਾਡੀ ਜਿਹੜੀ ਟੀਮ ਹੈ ਮੈਨੂੰ ਬੜਾ ਮਾਣ ਹੈ ਇਸ ਗੱਲ ਤਾਂ ਕਿ ਵੀ ਹੈਵ ਅ ਵੈਰੀ ਗੁੱਡ ਟੀਮ ਐਂਡ ਉਹਨਾਂ ਨੇ ਬਹੁਤ ਦਿਨ ਰਾਤ ਮਿਹਨਤ ਕੀਤੀ ਐ ਇਸ ਗੱਲ ਦੇ ਉੱਤੇ ਨਹੀਂ ਜੀ ਇਲੀਗਲ ਸਰ ਅੱਖ ਘੱਟ ਕੇ ਦੀ ਸੀ ਮੰਚਾ ਸੀ ਜਿੱਦ ਤੱਕ ਇੰਨਾ ਕੂਨੀ ਖੇਲ ਨੂੰ ਖੇਡਣਾ ਪਿਆ ਕਿ ਆ ਯਸ਼ਵਾਲਾ ਵਾਕਈ ਕੋਈ ਅਫੇਅਰ ਸੀ ਨਹੀਂ ਦੇਖੋ ਇਹ ਗੱਲਾਂ ਨਾ ਭਾਜੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਪਰ ਨਿਮਨਨੀ ਤੌਰ ਤੇ ਮੋਟਿਵ ਸਾਨੂੰ ਇਹ ਪਤਾ ਲੱਗਿਆ ਦੇਖੋ ਐਡੀ ਵੱਡੀ ਗੱਲ ਹੋਈ ਹੈ ਆਫਟਰ ਆਲ ਐਂਡ ਬੈਡ ਬੈਡ ਆਈਸੀਓ ਦੀ ਕਿ ਕਿਸ ਤਰ੍ਹਾਂ ਸੀ ਇਹ ਉਹੀ ਉਹੀ ਗੱਲ ਕਲੀਅਰ ਕਰਦੇ ਆ ਜੀ ਉਹਨਾਂ ਤੇ ਸ਼ੇਅਰ ਕਰਾਂਗੇ ਆਪਾਂ ਐਵੇਂ ਗੱਲ ਕਹਿ ਦਈਏ ਉਹਦੀ ਸ਼ੁਰੂ ਦੀ ਵਿੱਚ ਬਟ ਡੈਫੀਨੇਟਲੀ ਦੇਖੋ ਜੇ ਇੱਕ ਬੰਦੇ ਨੂੰ ਪੈਸੇ ਦੇ ਰਿਹਾ ਬੰਦਾ ਤੇ ਬੰਦੇ ਨੂੰ ਕੰਟ੍ਰੈਕਟ ਕਿਲਿੰਗ ਦੇ ਥਰੂ ਮਰਡਰ ਕਰਵਾ ਰਿਹਾ दैट मींस ਕਿ ਕੋਈ ਇੰਨਾ ਜਿਆਦਾ ਗੁੱਸਾ ਜਾਂ ਰੰਜਿਸ਼ਤਾ ਹੈ ਹੀ ਹੈ ਨਾ ਜੀ ਸਿੱਕਾ ਸਾਬ ਨੂੰ ਨਾਲ ਗਿਆ ਸੀ ਜਾਂ ਉਹਨੇ ਸਪਾਰੀ ਦਿੱਤੀ ਦੇ ਵਿੱਚ ਉਹ ਗੱਲ ਆ ਜੇ ਕਲੀਅਰ ਕਰਨੀ ਹੈ ਵੈਸੇ ਕਿਉਂਕਿ ਮਡਲੀ ਪੁੱਛਕਿਛ ਹੈ ਰੋਲ ਭੋਲੂ ਦਾ ਵੀ ਉਹ ਬਰਾਬਰ ਦਾ ਹੀ ਹੈ ਕਿਉਂਕਿ ਸਾਰੀ ਇਨਸਟੀਗੇਸ਼ਨ ਉਹਦੀ ਹੈ ਉਹ ਸਾਰਾ ਜਿਹੜਾ ਇੱਕ ਬੰਦਾ ਤੁਹਾਨੂੰ ਮੈਂ ਦੱਸਿਆ ਇਹਦੇ ਚ ਰਹਿੰਦਾ ਵੀ ਅਰੈਸਟ ਕਰਨਾ ਇਹਨਾਂ ਨੂੰ ਅੱਜ ਰਿਮਾਂਡ ਲੈ ਕੇ ਲੰਬਾ ਸਾਰੀ ਗੱਲ ਤੁਹਾਨੂੰ ਦੁਬਾਰਾ ਅਸੀਂ ਖੁਲਾਸਾ ਵੀ ਇਹਦੇ ਚ ਕਰਾਂਗੇ ਕਿ ਕੀ ਕੀ ਸੀਕਵੈਂਸ ਹੋਇਆ ਕਿੱਥੋਂ ਚੱਲੇ ਕਿਵੇਂ ਗਏ ਮੋਟਰਸਾਈਕਲ ਕਿਦਾਂ ਸੀ ਉਹ ਸਾਰੀਆਂ ਗੱਲਾਂ ਰਹਿੰਦੀ ਆ ਜੀ ਸਰ ਉਹ ਬਾਈਕ ਤੇ ਦੋ ਬੰਦੇ ਨਜ਼ਰ ਆ ਰਹੇ ਸੀ ਅਰੇ ਉਹੀ ਮੈਂ ਕਹਿ ਰਿਹਾ ਨਾ ਜੇ ਆਪਾਂ ਸਾਰੀ ਗੱਲ ਐਵੇਂ ਮੈਂ ਕੱਚੀ ਗੱਲ ਕਹਿ ਦਵਾ ਇੱਥੇ ਕੱਲ ਨੂੰ ਕੇਸ ਖਰਾਬ ਹੋ ਜੇ ਐਵੀਡੈਂਸ ਦੇ ਥਰੂ ਆਪਾਂ ਉਹੀ ਗੱਲ ਕਰਨੀ ਚਾਹੀਦੀ ਹੈ ਜਿੰਨੀ ਸਾਡੇ ਕੋਲ ਆਈ ਹੈ ਉਹ ਤੁਹਾਡੇ ਨਾਲ ਸ਼ੇਅਰ ਕਰਨੀ ਜ਼ਰੂਰੀ ਤਾਂ ਸੀਗੀ ਬਿਕੋਜ਼ ਬਾਅਦ 'ਚ ਫਿਰ ਸਾਰਿਆਂ ਨੂੰ ਵੀ ਹੋ ਜਾਂਦਾ ਕਿ ਆ ਮਤਲਬ ਅਦੀਬ ਚੱਦੀ ਦੀ ਹਾਫ ਹਾਫ ਬੇਕਟ ਜਿਹੜੀ ਇਨਫੋਰਮੇਸ਼ਨ ਉਹਨਾਂ ਸਾਨੂੰ ਨੁਕਸਾਨ ਹੀ ਹੁੰਦਾ ਕਿੰਨੇ ਸਟੇਟਸ ਹੁੰਦੇ ਨੇ ਇਹਨਾਂ ਦੇ ਮੇਰੇ ਸਭ ਤੋਂ ਤਿੰਨ ਤੁਹਾਨੂੰ ਦੱਸਿਆ ਹੀ ਹੈ ਜੀ ਦਿੱਲੀ ਰਾਜਸਥਾਨ ਐਂ ਉੱਤਰਾਖੰਡ ਸਰ ਪਿੱਛੇ ਜਿਹੜੇ ਸ਼ਰਾਬ ਦੇ ਕਾਰੋਬਾਰੀ ਦੇ ਵੀ ਦਾਨਿਸ਼ ਦਾ بڑا ਮਾਮਲਾ ਸਮੇਂ ਹੀ थाना ਗੇਟ ਕੀ ਮਤ ਹੈ ਇਹ ਵੀ ਦਾਨਿਸ਼ ਹੈ ਕਿ ਕੋਈ ਹੋਰ ਦੇਖੋ ਇਹਦੇ ਖਿਲਾਫ ਅਜੇ ਤਾਂ ਤੁਹਾਨੂੰ ਮੈਂ ਜਿਹੜੇ ਮੁਕਦਮੇ ਦੱਸੇ ਨੇ ਪੁਰਾਣੇ ਨੇ ਹੁਣ ਪੁੱਛ ਕੇ ਚ ਆਏਗਾ ਕਈ ਵਾਰ ਕੀ ਹੁੰਦਾ ਕ੍ਰਿਮੀਨਲ ਦੀ ਆਦਤ ਹੁੰਦੀ ਆਪਣੀ ਗੱਲ ਲੁਕੋਣ ਦੀ ਹਰ ਇੱਕ ਬੰਦਾ ਕੋਸ਼ਿਸ਼ ਕਰਦਾ ਹੈ ਕਿ ਮੈਂ ਘੱਟੋ ਘੱਟ ਕੱਲ ਦੱਸਾਂ ਤੇ ਉਹ ਸਾਰਾ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਸਰ ਪਿੱਛੇ ਦੇ ਵਿੱਚ ਉਹਦੇ ਤੇ ਵੀ ਕੰਮ ਕਰ ਰਹੇ ਜੀ ਵੈਪਨ ਆਫ ਅਫੈਂਸ ਮੋਰ ਇੰਪੋਰਟੈਂਟ ਸੀ ਬਾਈਕ ਦੇ ਉੱਤੇ ਵੀ ਚਲਦੇ ਆ ਜੀ ਹੁਣ Thank you, Dee.